ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਮਨ ਹਾਲੀ ਕਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਮਨ ਹਾਲੀ ਕਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਕਰ ਭਾਖਟ ਦੇਖ। ਬਾਬਾ ਮਾਇਆ ਸਾਥ ਨਾ ਹੋਈ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੇ ਕੋਈ। ਰਹਾਉ। ਆਨ ਹਟ ਕਰ ਆਰਜਾ, ਸਚ ਨਾਮ ਕਰ ਵਥ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰਖ। ਵਣਜਾਰਿਆਂ ਸਿਉ ਵਣਜ ਕਰ ਲੈ, ਲਾਹਾ ਮਨ ਹੱਸ। ਵਣਜਾਰਿਆਂ ਸਿਉ ਵਣਜ ਕਰ ਲੈ, ਲਾਹਾ ਮਨ ਹੱਸ। ਸੁਣ ਸਾਸਤ ਸੁਦਾਗਰੀ, ਸਤ ਕੂੜੇ ਲੈ ਚੱਲ। ਖਰਚ ਬਨ ਚੰਗਿਆਈਆਂ, ਮਤ ਤਨ ਮਨ ਜਾਣੀ ਕਲ। ਨਿਰੰਕਾਰ ਕੇ ਦੇਸ ਜਾਹੀ, ਤਾਂ ਸੁਖ ਲਏ ਮਹੱਲ। ਲਾਈ ਚਿਤ ਕਰ ਚਾਕਰੀ, ਮਨ ਨਾਮ ਕਰ ਕੰਮ। ਲਾਈ ਚਿਤ ਕਰ ਚਾਕਰੀ, ਮਨ ਨਾਮ ਕਰ ਕੰਮ। ਬੰਨ ਬਦੀਆਂ ਕਰ ਧਾਵਣੀ, ਤਾਂ ਕੋ ਆਖੇ ਧੰਨ। ਨਾਨਕ ਵੇਖੇ ਨਦਰ ਕਰ, ਚੜੇ ਚਵਗਨ ਵੰਨ। ਬੰਨ ਬਦੀਆਂ ਕਰ ਧਾਵਣੀ, ਤਾਂ ਕੋ ਆਖੇ ਧੰਨ। ਨਾਨਕ ਵੇਖੇ ਨਦਰ ਕਰ, ਚੜੇ ਚਵਗਨ ਵੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਸੋਰਠ ਮਹੱਲਾ ਪਹਿਲਾ ਘਰ ਪਹਿਲਾ ਇਸ ਸ਼ਬਦ ਦੇ ਜਿਹੜਾ ਵਾ ਆਪਾਂ ਸਰਵਣ ਕੀਤਾ ਹੈ, ਪੜ੍ਹਿਆ ਹੈ। ਇਸ ਸ਼ਬਦ ਦੀ ਆਪਾਂ ਵਿਚਾਰ ਆਪਣੀ ਨਿਮਾਣੀ ਜੀ ਬੁੱਧ ਨਾਲ ਕਰਾਂਗੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਸਾਡੇ ਤੇ ਬਖਸ਼ਿਸ਼ ਕਰਨ, ਅਸੀਂ ਇਹਨਾਂ ਦੇ ਭਾਵ ਅਰਥ ਕਰਕੇ ਆਪਣੇ ਮਨ ਨੂੰ ਜਿਹੜਾ ਵਾ ਉਹ ਚੰਗਾ ਬਣਾਈਏ, ਸੋਹਣਾ ਬਣਾਈਏ। ਗੁਰੂ ਸਾਹਿਬਾਨ ਫਰਮਾਉਂਦੇ ਨੇ, ਸੋਰਠ ਰਾਗ ਹੈ, ਰਾਗ ਦੇ ਵਿੱਚ ਬਾਣੀ ਗਾਈ ਹੈ ਔਰ ਘਰ ਪਹਿਲੇ ਤੋਂ ਭਾਵ ਹੁੰਦਾ ਹੈ ਕਿ ਕਿਹੜੀ ਤਾਲ ਦੇ ਵਿੱਚ ਕਿਹੜੇ, ਇਹ ਵੀ ਇੱਕ ਸਾਜ਼ ਦਾ ਹੀ ਹੁੰਦਾ ਵਾ, ਜਿਹਦੇ ਵਿੱਚ ਆਪਣੇ ਜਿਹੜਾ ਵਾ ਇਹਨੂੰ ਗਾਉਂਦੇ ਆ ਸ਼ਬਦ ਨੂੰ ਆਪਣੇ ਰਾਗੀ ਸਾਹਿਬਾਨ। ਗੁਰੂ ਪਿਆਰਿਓ, ਗੁਰਬਾਣੀ ਦੇ ਵਿੱਚ ਸਾਨੂੰ ਜਿਹੜੀ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਸਾਨੂੰ ਸਿੱਖਿਆ ਦਿੱਤੀ ਆ, ਉਹਦੇ ਸੰਬੰਧ ਵਿੱਚ ਆਪਾਂ ਰਲ ਮਿਲ ਕੇ ਅੱਜ ਵਿਚਾਰਾਂ ਕਰਦੇ ਹਾਂ, ਕਿਉਂਕਿ ਗੁਰਬਾਣੀ ਜਿਹੜੀ ਬੜੀ ਵਡਮੁੱਲੀ ਆ, ਇਹਨੂੰ ਆਪਾਂ ਜਿੰਨਾ ਪੜਚੋਲਾਂਗੇ, ਜਿੰਨਾ ਇਹਨੂੰ ਵਾਚਾਂਗੇ, ਜਿੰਨਾ ਦੇਖਾਂਗੇ, ਉਨਾ ਹੀ ਆਪਾਂ ਨੂੰ ਜਿਹੜਾ ਵਾ ਉਹ ਲਾਹਾ ਮਿਲਣਾ ਵਾ। ਸੋ ਮਨ ਹਾਲੀ ਕਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਗੁਰੂ ਸਾਹਿਬਾਨ ਨੇ ਸਾਨੂੰ ਕੀ ਫਰਮਾਇਆ ਵਾ ਕਿ ਮਨ ਜਿਹੜਾ ਵਾ ਨਾ, ਜਿਵੇਂ ਕਿਸਾਨ ਹਲ ਦੇ ਨਾਲ ਜਿਹੜੀ ਆ ਵਾਹੁੰਦਾ ਉਹਨੂੰ ਪੈਲੀ ਨੂੰ, ਫਿਰ ਸ਼ਰਮ ਦਾ ਜਿਹੜਾ ਪਾਣੀ ਦਿੰਦਾ ਵਾ, ਤੇ ਤਨ ਜਿਹੜਾ ਇਹ ਸਾਡਾ ਖੇਤ ਆ। ਔਰ ਇਸ ਸਰੀਰ ਰੂਪੀ ਖੇਤ ਦੇ ਵਿੱਚ ਮਨ ਨੂੰ ਜਿਹੜਾ ਵਾ ਉਹ ਅਸੀਂ ਕਿਵੇਂ ਕੰਟਰੋਲ ਕਰਨਾ, ਕਿਵੇਂ ਚੰਗਾ ਬਣਾਉਣਾ ਵਾ, ਕਿਵੇਂ ਸ਼ੁੱਧ ਕਰਨੇ ਆਪਣੇ ਮਨ ਦੇ ਵਿਚਾਰ, ਇਹਦੇ ਸੰਬੰਧ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਸਮਝਾਇਆ ਵਾ ਕਿ ਜਿਹੜਾ ਮਨ ਆ ਨਾ, ਇਹਨੂੰ ਅਸੀਂ ਜਿਹੜਾ ਵਾ ਜੇਕਰ ਸੁਧਾਰ ਲਿਆ ਤੇ ਸਮਝ ਲਓ ਫਿਰ ਮਨ ਜੀਤੇ ਜਗ ਜੀਤ ਵਾਲੀ ਗੱਲ ਹੋ ਜਾਣੀ ਆ ਕਿ ਸਭ ਕੁਛ ਜਿਹੜਾ ਵਾ ਸਾਡੇ ਪੱਲੇ ਪੈਣਾ ਵਾ। ਕਿਉਂਕਿ ਮਨ ਮੈਲਾ ਹੋਵੇ ਤੇ ਫਿਰ ਜਿਹੜਾ ਵਾ ਵਿਕਾਰਾਂ ਨਾਲ ਭਰਿਆ ਹੋਵੇ ਤੇ ਫਿਰ ਮਨੁੱਖ ਜਿਹੜਾ ਵਾ ਉਹ ਚੰਗੀ ਵਿਚਾਰ ਉਹਦੇ ਮਨ ਦੇ ਵਿੱਚ ਨਹੀਂ ਆਉਂਦੀ, ਉਹ ਹਮੇਸ਼ਾ ਗਲਤ ਸੋਚਦਾ, ਨੈਗੇਟਿਵ ਹੋ ਜਾਂਦਾ। ਮਨ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁਤ ਬਹੁੜ ਜਨਮ ਨਾਵਾਂ। ਸੋ ਮਨ ਹਾਲੀ ਕਰਸਾਣੀ ਕਰਨੀ, ਇਹਦੇ ਸੰਬੰਧ ਦੇ ਵਿੱਚ ਆਪਾਂ ਪਹਿਲੀ ਜਿਹੜੀ ਪੰਕਤੀ ਆ ਕਿ ਆਪਣੇ ਮਨ ਨੂੰ ਹਲ ਵਾਹੁਣ ਵਾਲਾ, ਚੰਗਲੇ ਅਮ ਚੰਗੇ ਅਮਲਾਂ ਨੂੰ ਖੇਤੀਬਾੜੀ ਕਰਨੀ। ਔਰ ਸ਼ਰਮ ਤੋਂ ਭਾਵ ਹੁੰਦਾ ਵਾ ਕਿ ਆਪਣੀ ਜਿਹੜੀ ਆ ਲੱਜਾ ਦੇ ਨਾਲ ਲੱਜਾ ਰੂਪੀ ਜਲ ਦੇਣਾ ਵਾ ਕਿ ਔਰ ਆਪਣੀ ਦੇਹ ਨੂੰ ਪੈਲੀ ਬਣਾਉਣਾ। Make your mind the farmer, good deeds the farm, modesty the water and your body the field.
ਆਪਣੇ ਮਨ ਨੂੰ ਜਿਵੇਂ ਕਿਸਾਨ ਖੇਤ ਵਿੱਚ ਹਲ ਵਾਹੁੰਦਾ ਵਾ, ਫਿਰ ਉਹਦੇ ਵਿੱਚ ਪਾਣੀ ਪਾਉਂਦਾ ਵਾ ਔਰ ਫਿਰ ਜਿਹੜਾ ਖੇਤ ਆ ਉਹ ਤਿਆਰ ਹੁੰਦਾ ਵਾ ਬੀਜ ਬੀਜਣ ਦੇ। ਵੱਤਰ ਆਉਂਦਾ ਨਾ ਬਾਅਦ ਦੇ ਵਿੱਚ ਸੁੱਕਦਾ, ਜਦੋਂ ਆਪਾਂ ਵੇਖਦੇ ਹਾਂ ਉਹਦੇ ਵਿੱਚ ਜਦੋਂ ਵਾਹ ਕੇ ਉਹਨੂੰ ਪਾਣੀ ਲਾ ਕੇ ਫਿਰ ਅਸੀਂ ਜਿਹੜਾ ਵਾ ਉਹਨੂੰ ਖੇਤੀ ਦੇ ਯੋਗ ਬਣਾਉਂਦੇ ਹਾਂ, ਫਸਲ ਦੇ ਯੋਗ ਬਣਾਉਂਦੇ ਹਾਂ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਪ੍ਰਭੂ ਦਾ ਨਾਮ ਜਿਹੜਾ ਵਾ ਬੀਜ ਜਿਹੜਾ ਵਾ ਉਹ ਬੀਜਣਾ ਵਾ ਔਰ ਸੰਤੋਖ ਦਾ ਸੁਹਾਗਾ ਫੇਰਨਾ। ਸੰਤੋਖ ਹੁੰਦਾ ਸਬਰ ਸ਼ੁਕਰ ਦਾ, ਸਬਰ ਪੈਲੀ ਤੇ ਪੱਧਰਾ ਕਰਨ ਵਾਲਾ ਸੁਹਾਗਾ, ਔਰ ਗਰੀਬੀ ਵੇਸ ਰੱਖਣਾ, ਨਿਮਰਤਾ ਵਾਲਾ ਬਾਣਾ ਜਿਹੜਾ ਵਾ, ਨਿਮਰਤਾ ਵਾਲੀ ਜਿਹੜੀ ਆ ਉਹ ਵਾੜ ਕਰਨੀ ਆ, ਆਪਣਾ ਆਪ ਜਿਹੜਾ ਨਿਮਰਤਾ ਵਾਲਾ ਰੱਖਣਾ। ਬੇਸ਼ੱਕ ਉਦਾਹਰਨ ਜਿਹੜੀ ਆ ਉਹ ਪੈਲੀ ਦੀ ਲਈ ਆ, ਫਸਲ ਦੀ ਲਈ ਆ, ਪਰ ਸਮਝਾਇਆ ਆਪਾਂ ਨੂੰ ਆ ਕਿ ਕਿਸ ਤਰ੍ਹਾਂ ਅਸੀਂ ਆਪਣੇ ਜਿਹੜਾ ਵਾ ਮਨ ਨੂੰ ਜਿਹੜਾ ਵਾ ਉਹ ਸ਼ੁੱਧ ਕਰਨਾ ਔਰ ਸਬਰ ਰੱਖਣਾ ਔਰ ਨਿਮਰਤਾ ਰੱਖਣੀ। ਕਹਿੰਦੇ ਨੇ ਭਾਉ ਕਰਮ ਕਰ ਜਮਸੀ ਸੇ ਕਰ ਭਾਖਟ ਦੇਖ। ਪ੍ਰੇਮ ਦੇ ਕੰਮ ਕਰਨ ਨਾਲ ਬੀ ਉੱਗ ਪਊਗਾ, ਜਮਸੀ ਤੋਂ ਭਾਵ ਉੱਗ ਪਏਗਾ, ਤਾਂ ਤੂੰ ਇਹੋ ਜਿਹੇ ਹਿਰਦੇ ਨੂੰ ਭਾਗਾਂ ਵਾਲਾ ਵਾਧਾ ਫੁੱਲਦਾ ਵੇਖੇਂਗਾ। ਭਾਖਟ ਤੋਂ ਭਾਵ ਭਾਗਾਂ ਵਾਲਾ। ਬਾਬਾ ਮਾਇਆ ਸਾਥ ਨਾ ਹੋਏ, ਹੇ ਬਾਬਾ ਦੌਲਤ ਆਦਮੀ ਦੇ ਨਾਲ ਨਹੀਂ ਜਾਣੀ। ਸੋ ਇਨ ਮਾਇਆ ਜਗ ਮੋਹਿਆ ਵਿਰਲਾ ਬੂਝੇ ਕੋਏ ਰਹਾਉ। ਇਸ ਮੋਹਣੀ ਮਾਇਆ ਨੇ ਸੰਸਾਰ ਨੂੰ ਮੋਹਿਤ ਕਰ ਲਿਆ ਵਾ ਔਰ ਪਰਮਾਤਮਾ ਵਿਸਾਰ ਦਿੱਤਾ ਵਾ ਔਰ ਦਾਤਾਂ ਦੇ ਵਿੱਚ ਆਪਣੇ ਮਨ ਨੂੰ ਜੋੜ ਲਿਆ ਔਰ ਥਾਂ ਥਾਂ ਤੇ ਟੱਕਰਾਂ ਖਾਂਦਾ ਫਿਰਦਾ, ਮਾਇਆ ਇਕੱਠੀ ਕਰਨ ਵਾਸਤੇ ਧੱਕੇ ਖਾਂਦਾ ਫਿਰਦਾ, ਚੋਰੀਆਂ ਠੱਗੀਆਂ ਬੇਈਮਾਨੀਆਂ ਕਈ ਤਰ੍ਹਾਂ ਦੇ ਜਿਹੜੇ ਗਲਤ ਕੰਮ ਕਰਦਾ। ਗੁਰੂਆਂ ਦੇ ਨਹੀਂ, ਇਹੋ ਜਿਹੇ ਕੰਮ ਛੱਡ ਕੇ ਤੂੰ ਸੁਚੱਜੀ ਢੰਗ ਦੇ ਨਾਲ ਸੰਤੋਖ ਵਾਲੀ ਸੱਚੀ ਸੁੱਚੀ ਕਿਰਤ ਕਰ, ਪਰਮਾਤਮਾ ਦਾ ਨਾਮ ਜਪ, ਕਿਉਂਕਿ ਇਹ ਜਿਹੜੀ ਮਾਇਆ ਵਾ ਇਹਨੇ ਤੇਰੇ ਨਾਲ ਨਹੀਂ ਜਾਣਾ। ਇਸ ਕਰਕੇ ਤੂੰ ਇਹਦੇ ਨਾਲ ਬਹੁਤੀ ਪ੍ਰੀਤ ਨਾ ਪਾ। ਠੀਕ ਹੈ ਕਿ ਆਪਣੇ ਗੁਜ਼ਾਰੇ ਵਾਸਤੇ ਤੂੰ ਕਮਾਈ ਕਰ, ਆਪਣੇ ਧਰਮ ਵਿੱਚ ਪੱਕਾ ਰਹਿ, ਆਪਣੇ ਗ੍ਰਹਿਸਤ ਧਰਮ ਨੂੰ ਅਪਣਾ ਔਰ ਜਿਹੜੀਆਂ ਗਲਤ ਜਿਹੜੀਆਂ ਤਰੀਕੇ ਜਿਹੜੇ ਵਰਤਦਾ ਉਹ ਨਾ ਵਰਤ। ਇਸ ਮੋਹਣੀ ਮਾਇਆ ਨੇ ਸੰਸਾਰ ਨੂੰ ਮੋਹਿਤ ਕਰ ਲਿਆ ਹੈ। ਕੋਈ ਟਾਵਾਂ ਟਾਵਾਂ ਪੁਰਸ਼ ਹੀ ਇਸ ਗੱਲ ਨੂੰ ਸਮਝਦਾ ਵਾ, ਅਦਰਵਾਈਜ਼ ਨਹੀਂ ਤੇ ਸਾਰੇ ਇਸ ਦੌੜ ਦੇ ਵਿੱਚ ਸ਼ਾਮਲ ਹੋਏ ਆ, ਸਾਰੇ ਜਿਹੜੇ ਮਾਇਆ ਦੀ ਦੌੜ ਵਿੱਚ ਲੱਗੇ ਹੋਏ ਆ। ਹਾਣ ਹਟ ਕਰ ਆਰਜਾ ਸਚ ਨਾਮ ਕਰ ਵਥ। ਸਦਾ ਘਟਣ ਵਾਲੀ ਉਮਰ ਨੂੰ ਆਪਣੀ ਦੁਕਾਨ ਬਣਾ ਤੇ ਸਾਈਂ ਦੇ ਸੱਚੇ ਨਾਮ ਨੂੰ ਆਪਣਾ ਸਦਾ ਸੌਦਾ ਸੂਤ ਬਣਾ। ਉਮਰ ਜਿਹੜੀ ਆ ਦਿਨ ਤੋਂ ਦਿਨ ਘਟਦੀ ਜਾ ਰਹੀ ਹੈ ਔਰ ਜਿਹੜੀ ਆ ਆਰਜਾ ਸਾਡੀ, ਹਾਣ ਹਟ ਕਰ ਆਰਜਾ ਸੱਚ ਨਾਮ ਕਰ ਵਥ। ਸੱਚੇ ਨਾਮ ਦਾ ਸੌਦਾ ਕਰ, ਸੱਚੇ ਨਾਮ ਦੇ ਨਾਲ ਪ੍ਰੀਤ ਪਾ, ਉਸ ਪਰਮੇਸ਼ਰ ਪਰਮੇਸ਼ਰ ਦੇ ਨਾਲ ਜੁੜ।
ਪਹਿਲਾਂ ਬਚਪਨ ਆਇਆ, ਫਿਰ ਜਵਾਨੀ ਆਈ, ਫਿਰ ਬੁਢਾਪਾ ਆ ਜਾਂਦਾ, ਆਰਜਾ ਜਿਹੜੀ ਘਟਦੀ ਜਾਂਦੀ ਆ। ਇਸ ਕਰਕੇ ਇਹ ਸਰੀਰ ਸਦਾ ਜਿਹੜਾ ਸਾਥ ਨਿਭਣ ਵਾਲਾ ਨਹੀਂ ਹੈਗਾ। ਔਰ ਇੱਕ ਦਿਨ ਇਹਨੇ ਵੀ ਜਿਹੜਾ ਵਾ ਇਸ ਸੰਸਾਰ ਤੋਂ ਕੂਚ ਕਰ ਜਾਣਾ ਵਾ। ਕਹਿਣ ਤੋਂ ਭਾਵ ਕਿ ਆਪਾਂ ਇੱਥੇ ਬੈਠੇ ਨਹੀਂ ਰਹਿਣਾ। ਇਸ ਕਰਕੇ ਰੱਬ ਨੂੰ ਭੁਲਾ ਕੇ ਗਲਤ ਕੰਮ ਕਰਕੇ ਮਾਇਆ ਦੇ ਪਿੱਛੇ ਦੌੜਨਾ, ਆਪਣੇ ਸਰੀਰ ਨੂੰ ਰੋਗ ਲਾਉਣੇ, ਸੰਸਾਰਕ ਭੋਗਾਂ ਵਿੱਚ ਖੱਜਤ ਹੋਣਾ, ਇਹ ਕੋਈ ਚੰਗੀ ਗੱਲ ਨਹੀਂ। ਇਸ ਕਰਕੇ ਪਰਮੇਸ਼ਰ ਦੇ ਨਾਲ ਜੁੜੀਏ, ਵਾਹਿਗੁਰੂ ਦਾ ਨਾਮ ਲਈਏ, ਚੰਗੇ ਕਰਮ ਕਰੀਏ, ਆਪਣੀ ਹੱਕ ਸੱਚ ਦੀ ਕਮਾਈ ਕਰੀਏ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਸੁਰਤ ਜਿਹੜੀ ਹੈ ਨਾ ਆਪਣੀ, ਸਮਝ ਤੇ ਸਿਮਰਨ ਨੂੰ ਆਪਣਾ ਮਾਲ ਦਾ ਗੋਦਾਮ ਬਣਾ ਲੈ। ਆਪਣੀ ਸੁਰਤ ਨੂੰ ਜਿਹੜਾ ਵਾ ਨਾ ਉਹ ਭਾਂਡਾ ਬਣਾ ਲੈ ਵੱਡਾ, ਅਤੇ ਉਸ ਵਿੱਚ ਸੱਚੇ ਨਾਮ ਦਾ ਜਿਹੜਾ ਵਾ ਪਰਮੇਸ਼ਰ ਦਾ ਨਾਮ ਟਿਕਾ। ਕਹਿਣ ਤੋਂ ਭਾਵ ਹੈ ਕਿ ਆਪਣੇ ਮਨ ਦੇ ਵਿੱਚ, ਆਪਣੀ ਸੁਰਤ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਇਹ ਗੱਲ ਬਿਠਾ ਲੈ, ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਦੇ ਵਿੱਚ ਰੱਖਿਆ ਕਰ, ਕਿਉਂਕਿ ਇਹੋ ਸਟੋਰ ਕਰਿਆ ਕਰ ਮਨ ਦੇ ਵਿੱਚ। ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਏਂਗੇ ਪ੍ਰਾਣ ਜਾਏਂਗੇ ਛੂਟ। ਕਬੀਰ ਸਾਹਿਬ ਦਾ ਸ਼ਲੋਕ ਆ। ਵਣਜਾਰਿਆਂ ਸੋ ਵਣਜ ਕਰ ਲੈ ਲਾਹਾ ਮਨ ਹੱਸ। ਪ੍ਰਭੂ ਦੇ ਵਪਾਰੀਆਂ ਨਾਲ ਵਪਾਰ ਕਰ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਉਹਨਾਂ ਦੇ ਨਾਲ ਸੰਗਤ ਕਰ, ਨਫਾ ਠਾ ਕੇ ਆਪਣੇ ਚਿੱਤ ਵਿੱਚ ਖੁਸ਼ ਹੋ, ਕਿਉਂਕਿ ਇੱਥੋਂ ਹੀ ਤੈਨੂੰ ਲਾਭ ਮਿਲਣਾ, ਤੇਰਾ ਜੀਵਨ ਚੰਗਾ ਬਣਨਾ। ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ। ਧਾਰਮਿਕ ਪੁਸਤਕਾਂ ਦਾ ਸੋਨਾ ਤੇਰਾ ਵਣਜ ਵਪਾਰ ਹੋਵੇ। ਸੁਣ ਸਾਸਤ ਸੌਦਾਗਰੀ, ਸ਼ਾਸਤ ਸਿਮਰਤ ਵੀ ਜਿਹੜੇ ਆ ਧਾਰਮਿਕ ਗ੍ਰੰਥ ਜਿਹੜੇ ਆ ਉਹਨਾਂ ਨੂੰ ਪੜ੍ਹ, ਗੁਰਬਾਣੀ ਨੂੰ ਪੜ੍ਹ, ਨਾਮ ਜਪ। ਵੇਚਣ ਨੂੰ ਲਿਜਾਣ ਲਈ ਸੱਚ ਤੇਰੇ ਘੋੜੇ। ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ, ਕਿਉਂਕਿ ਪਹਿਲਾਂ ਘੋੜਿਆਂ ਤੇ ਜਿਹੜਾ ਲੋਕ ਵਪਾਰ ਕਰਦੇ ਸੀਗੇ, ਜਿਹੜਾ ਸਮਾਨ ਇੱਧਰ ਉੱਧਰ ਖੜਦੇ ਸੀਗੇ। ਇਸ ਕਰਕੇ ਗੁਰੂ ਸਾਹਿਬਾਨ ਨੇ ਉਹ ਬਿੰਬ ਵਰਤਿਆ, ਪ੍ਰਤੀਕ ਵਰਤਿਆ ਕਿ ਜੇ ਸੌਦਾਗਰ ਬਣਨਾ ਨਾਮ ਦਾ ਬਣ, ਤੇ ਆਪਣੇ ਜਿਹੜੇ ਆ ਘੋੜੇ ਜਿਹੜੇ ਭਜਾਉਣੇ ਆ ਨਾ, ਉਹ ਪਰਮਾਤਮਾ ਦੇ ਨਾਮ ਦੇ ਭਜਾ। ਇਧਰ ਆ ਇਹ ਨਾਮ ਧਾਨ ਵਾਲੇ ਬੰਨੇ ਆ, ਪਰਮਾਤਮਾ ਵਾਲੇ ਬੰਨੇ ਆ, ਦੂਜੇ ਬੰਨੇ ਜਿਹੜਾ ਵਾ ਉਹ ਕੱਖ ਨਹੀਂ ਰੱਖਿਆ ਸਿਵਾਏ ਖੱਜਲ ਖੁਆਰੀ ਦੇ। ਠੀਕ ਹੈ ਕਿ ਆਪਣੇ ਪਰਿਵਾਰ ਦੇ ਗੁਜ਼ਾਰੇ ਵਾਸਤੇ ਜਿਹੜੀ ਆ ਤੂੰ ਆਪਣੀ ਕਿਰਤ ਕਮਾਈ ਕਰ ਔਰ ਮਨ ਤੇ ਬਹੁਤਾ ਬੋਝ ਨਾ ਰੱਖ, ਕਿਸੇ ਨਾਲ ਕੰਪੈਰੀਜ਼ਨ ਨਾ ਕਰ, ਆਪਣਾ ਆਪਣੇ ਨਾਲ ਕੰਪੈਰੀਜ਼ਨ ਕਰ। ਖਰਚ ਬੰਨ ਚੰਗਿਆਈਆਂ ਮਤ ਮਨ ਜਾਣੇ ਕੱਲ। ਰਸਤੇ ਦੇ ਖਰਚ ਲਈ ਤੂੰ ਨੇਕੀਆਂ ਪੱਲੇ ਬੰਨ੍ਹ ਲੈ, ਚੰਗੇ ਕਰਮ ਕਰ ਤੇ ਆਪਣੇ ਚਿੱਤ ਵਿੱਚ ਆਉਣ ਵਾਲੀ ਸਵੇਰ ਦਾ ਖਿਆਲ ਜਿਹੜਾ ਵਾ ਉਹ ਕਰ। ਖਰਚ ਬੰਨ ਚੰਗਿਆਈਆਂ ਮਤ ਮਨ ਜਾਣੇ ਕੱਲ, ਚਿੱਤ ਵਿੱਚ ਆਉਣ ਵਾਲੀ ਸਵੇਰ ਦਾ ਖਿਆਲ ਜਿਹੜਾ ਵਾ ਨਾ, ਇਹ ਨਾ ਕਰਕੇ ਮੈਂ ਹੀ ਮੰਨ ਲਓ ਕਿ ਸਭ ਕੁਝ ਪੈਸੇ ਹੀ ਸਾਰੇ ਕੁਝ ਹੋਣਾ, ਨਹੀਂ, ਪਰਮਾਤਮਾ ਦੇ ਨਾਮ ਦਾ ਜਿਹੜਾ ਵਾ ਸਿਮਰਨ ਕਰ। Gather up merits of your travelling expenses and do not think of tomorrow in your mind. ਨਿਰੰਕਾਰ ਕੇ ਦੇਸ ਜਾਹੇ ਤਾਂ ਸੁਖ ਲਹੇ ਮਹਿ ਮਹਲ।
ਜਦ ਤੂੰ ਰੂਪ ਰਹਿਤ ਸਾਈਂ ਦੇ ਵਤਨ ਵਿੱਚ ਪੁੱਜੇਗਾ ਤਾਂ ਤੂੰ ਉਸ ਪਰਮੰਦਰ ਅੰਦਰ ਆਰਾਮ ਪਾਵੇਂਗਾ। ਜਦ ਤੂੰ ਰੂਪ ਰਹਿਤ ਸਾਈਂ ਦੇ ਵਤਨ ਵਿੱਚ ਪੁੱਜੇਗਾ ਨਾ, ਤਦ ਤੂੰ ਉਸ ਦੇ ਮੰਦਰ ਅੰਦਰ ਆਰਾਮ ਪਾਵੇਂਗਾ। ਨਿਰੰਕਾਰ ਕੀ ਦੇਸ਼ ਜਾਹੀ ਤਾਂ ਸੁਖ ਲਹੇ ਮਹਲ। ਮਹੱਲ ਵੀ ਕਹਿ ਸਕਦੇ ਹਾਂ, ਮਹਿਲ ਵੀ ਕਹਿ ਸਕਦੇ ਹਾਂ। ਮਹਾਲੀ ਜਿਹੜਾ ਵਾ, ਕਿਉਂਕਿ ਹਾਹੇ ਨੂੰ ਸਿਹਾਰੀ ਨਹੀਂ ਪਈ, ਮਹਾਲੀ ਕਹਿਣਾ ਠੀਕ ਹੋਵੇਗਾ। ਗੁਰੂ ਸਾਹਿਬ ਫਰਮਾਉਂਦੇ ਨੇ, ਲਾਈ ਚਿਤ ਕਰ ਚਾਕਰੀ ਮਨ ਨਾਮ ਕਰ ਕੰਮ। ਆਪਣੇ ਚਿੱਤ ਨੂੰ ਪਰਮਾਤਮਾ ਦੇ ਨਾਮ ਨਾਲ ਜੋੜ, ਇਹੋ ਹੀ ਤੇਰਾ ਅਸਲ ਕੰਮ ਹੈ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਿਰਤੀ ਜੋੜਨ ਨੂੰ ਆਪਣੀ ਨੌਕਰੀ ਬਣਾ ਤੇ ਨਾਮ ਦੇ ਵਿੱਚ ਭਰੋਸੇ ਨੂੰ ਆਪਣਾ ਕਾਰ ਵਿਹਾਰ ਬਣਾ। ਬੰਨ ਬਦੀਆਂ ਕਰ ਤਾਵਣੀ ਤਾਂ ਕੋ ਆਖੇ ਧੰਨ। ਪਾਪਾਂ ਦੀ ਰੋਕਥਾਮ ਨੂੰ ਆਪਣਾ ਆਹਰ ਉਪਰਾਲਾ ਬਣਾ ਲੈ, ਕੇਵਲ ਤਦ ਹੀ ਲੋਕ ਤੈਨੂੰ ਸ਼ਾਬਾਸ਼ ਕਹਿਣਗੇ। ਨਾਨਕ ਵੇਖੇ ਨਦਰ ਕਰ ਚੜ੍ਹੇ ਚਵਗਨ ਵੰਨ। ਨਾਨਕ ਪ੍ਰਭੂ ਤਦ ਹੀ ਤੈਨੂੰ ਮਿਹਰਬਾਨੀ ਨਾਲ ਦੇਖੇਗਾ ਅਤੇ ਤੂੰ ਚਾਰ ਗੁਣੇ ਰੰਗ ਨਾਲ ਰੰਗਿਆ ਜਾਵੇਂਗਾ। ਭਾਵ ਕਿ ਅੰਦਰ ਖੁਸ਼ੀ ਖੇੜਾ ਆ ਜਾਵੇਗਾ, ਚਾਰ ਗੁਣਾ ਤੇਰਾ ਖੂਨ ਵਧੇਗਾ, ਖੁਸ਼ ਰਵੇਂਗਾ, ਮੌਜ ਮਸਤੀ ਕਰੇਗਾ, ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਜਾਵੇਂਗਾ। ਬੰਨ ਬਦੀਆਂ ਕਰ ਤਾਵਣੀ ਤਾਂ ਕੋ ਆਖੇ ਧੰਨ। ਪਾਪਾਂ ਦੀ ਰੋਕਥਾਮ ਨੂੰ ਆਪਣਾ ਆਹਰ ਦਾ ਉਪਰਾਲਾ ਬਣਾ। ਕਹਿਣ ਤੋਂ ਭਾਵ ਕਿ ਬਦੀਆਂ ਜਿਹੜੀਆਂ ਉਹਨਾਂ ਨੂੰ ਛੱਡ ਦੇ, ਬੰਨ੍ਹ ਦੇ, ਤਾਂ ਕੋ ਆਖੇ ਧੰਨ। ਉਹਨਾਂ ਮਨੁੱਖਾਂ ਨੂੰ ਹੀ ਸਾਰੇ ਲੋਕ ਚੰਗੇ ਕਹਿੰਦੇ ਜਿਹੜੇ ਚੰਗੇ ਕੰਮ ਕਰਦੇ ਆ। ਮਾੜੇ ਕੰਮ ਕਰਨ ਵਾਲੇ ਨੂੰ ਲੋਕ ਮਾੜਾ ਹੀ ਕਹਿੰਦੇ ਆ। ਗੁਰੂ ਦੇ ਵੱਲੋਂ ਵੀ ਉਹ ਫਟਕਾਰਿਆ ਜਾਂਦਾ, ਲੋਕਾਂ ਵੱਲੋਂ ਵੀ ਉਹਨੂੰ ਫਟਕਾਰ ਪੈਂਦੀ। ਨਾਨਕ ਵੇਖੇ ਨਦਰ ਕਰ ਚੜ੍ਹੇ ਚਵਗਨ ਵੰਨ। ਪ੍ਰਭੂ ਤਦ ਤੈਨੂੰ ਮਿਹਰਬਾਨੀ ਨਾਲ ਦੇਖੇਗਾ ਤੇ ਤੇ ਖੁਸ਼ ਹੋਵੇਗਾ, ਰੀਝੇਗਾ, ਪਤੀਜੇਗਾ ਤੇ ਤੂੰ ਚਾਰ ਗੁਣੇ ਰੰਗ ਨਾਲ ਰੰਗਿਆ ਜਾਵੇਂਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਅੱਜ ਇਸ ਸ਼ਬਦ ਦੀ ਜਿਹੜੀ ਆ ਵਿਚਾਰ ਕੀਤੀ ਆ। ਗੁਰਮਤਿ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਪਿਆਰੀ ਸਾਧ ਸੰਗਤ ਭੁੱਲਾਂ ਬਖਸ਼ਣ ਯੋਗ ਆ। ਦਾਸ ਦੀਆਂ ਭੁੱਲਾਂ ਨੂੰ ਜਿਹੜਾ ਵਾ ਉਹ ਨਜ਼ਰਅੰਦਾਜ਼ ਕਰਨਾ, ਇਗਨੋਰ ਕਰਨਾ। ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਸਫਲ ਕਰੀਏ ਔਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਕਰੇ, ਮਾਲਕ ਸਾਰਿਆਂ ਨੂੰ ਰਾਜੀ ਬਾਜੀ ਰੱਖੇ, ਹਰ ਘਰ ਵਿੱਚ ਖੁਸ਼ੀਆਂ ਖੇੜੇ ਰਹਿਣ ਔਰ ਪ੍ਰਮਾਤਮਾ ਸਭ ਉੱਪਰ ਮਿਹਰਾਂ ਭਰਿਆ ਹੱਥ ਰੱਖੇ। ਇਸੇ ਦੇ ਨਾਲ ਹੀ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।